ਹਾਂਜੀ ਬਾਬਿਓ, ਜਿਵੇਂ ਤੁਹਾਨੂੰ ਦੱਸਿਆ ਸੀ, ਅਸੀਂ ਅੱਜ ਦੋਵੇਂ ਜਣੇ ਆਏ ਹਾਂ ਗੋਲਡ ਸੂਕ। ਗੋਲਡ ਸੂਕ ਮਾਰਕੀਟ ਦੁਬਈ ਦੇ ਵਿੱਚ ਸਿਉਨੇ ਦੀ ਸੈਂਟਰਿਕ ਮਾਰਕੀਟ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੇ ਡਾਇਮੰਡ, ਗੋਲਡ, ਪਲੈਟੀਨਮ ਦੇ ਜਿਹੜੀਆਂ ਜਵੈਲਰੀ ਆ, ਉਹ ਇੱਥੇ ਮਿਲਦੀ ਆ। ਇੰਡੀਆ ਨਾਲੋਂ ਜਿਹੜੇ ਜਵੈਲਰੀ ਦਾ ਰੇਟ ਆ, ਉਹ ਅੱਠ ਤੋਂ ਨੌ ਦਸ ਹਜ਼ਾਰ ਰੁਪਏ ਤੱਕ ਦਾ ਜਿਹੜਾ ਡਿਫਰੈਂਸ ਆ। ਪਰ ਜਿਹੜੇ ਲੋਕੀ ਸਿਉਣਾ ਲੈਂਦੇ ਰਹਿੰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਆ ਵੀ ਜਿਹੜਾ ਮਤਲਬ ਸਿਉਣੇ ਦੇ ਉੱਪਰ ਮੇਕਿੰਗ ਚਾਰਜਿਸ ਹੁੰਦੇ ਆ ਇੱਕ, ਵੀ ਸਿਉਣੇ ਨੂੰ ਬਣਾਉਣ ਦੀ ਕਾਰੀਗਰੀ ਦਾ ਖਰਚਾ, ਅਸਲ ਗੇਮ ਆ ਜਿਹੜੀ ਉਹਦੇ 'ਚ ਹੁੰਦੀ ਆ। ਵੈਸੇ ਉਰੇ ਸਿਉਣਾ ਜਿਹੜਾ ਇੰਡੀਆ ਤੋਂ ਥੋੜ੍ਹਾ ਜਿਹਾ ਸਸਤਾ ਹੈ।
ਜ਼ੂਮ ਕਰ ਦੋ।
ਬਾਕੀ ਦੇਖ ਸਕਦੇ ਆ ਇੱਥੇ ਬਾਬਿਓ, ਜਿੰਨੇ ਮਤਲਬ ਮਹਿੰਗੇ ਹਾਰ, ਲੰਮੇ ਚੌੜੇ ਡਿਜ਼ਾਈਨਾਂ ਦੇ, ਮਤਲਬ ਬਜ ਆਮ ਜਿਹੜਾ ਆਪਣੇ ਵਰਗਾ ਸਧਾਰਨ ਬੰਦਾ, ਉਹਦੇ ਬਜਟ ਤੋਂ ਇਹ ਬਾਹਰ ਦੀਆਂ ਚੀਜ਼ਾਂ ਨੇ। ਸੋ ਬਾਕੀ ਮਹਾਰਾਜ ਦੇਖ ਦੇਖ ਕੇ ਬਾਹਰੋਂ ਮਨ ਸੈਟੀਸਫਾਈ ਕਰ ਸਕਦੇ ਆ, ਲੈਣ ਦੀ ਆਪਣੀ ਹਿੰਮਤ ਹਜੇ ਨਹੀਂ ਹੈਗੀ। ਤੇ ਬਾਕੀ
ਸੋਹਣੀ।
ਪਿਛਲੀ ਇੱਕ ਸ਼ਾਪ ਤੇ ਬਾਬੇ ਆਪਾਂ ਗਏ ਸੀਗੇ, ਬਹੁਤ ਵਧੀਆ ਸ਼ਾਪ ਸੀ, ਬੰਦੇ ਨੇ ਵਧੀਆ ਟਰੀਟ ਕੀਤਾ। ਬਟ ਇੱਥੇ ਦੁਕਾਨਾਂ ਦਾ ਨਾ ਇੱਕ ਕੈਟਾਗਰੀ ਆ, ਜਿਵੇਂ ਉਹ ਦੁਕਾਨ ਤੇ ਸਾਹਮਣੇ ਲਿਖਿਆ ਵੀ ਓਨਲੀ ਅਠਾਰਾਂ ਕੈਰਟਸ ਗੋਲਡ, ਹਨਾ। ਕੋਈ ਇੱਕੀ ਕੈਰਟ ਵੇਚਦਾ, ਕੋਈ ਅਠਾਰਾਂ ਵੇਚਦਾ, ਕੋਈ ਬਾਈ ਵੇਚਦਾ ਤੇ ਕੋਈ ਚੌਵੀ ਵੀ ਵੇਚਦਾ। ਸਾਰੀਆਂ ਦੁਕਾਨਾਂ ਤੇ ਅਲੱਗ-ਅਲੱਗ ਪ੍ਰਾਈਸਿਸ ਨੇ, ਅਲੱਗ-ਅਲੱਗ ਰੇਟ ਆ, ਅਲੱਗ-ਅਲੱਗ ਸਿਸਟਮ ਆ। ਤੇ ਮਤਲਬ ਪੂਰੀਆਂ ਮੋਟੀਆਂ-ਮੋਟੀਆਂ ਚੇਨਾਂ, ਜਿਹੜੀ ਆਪਣੇ ਇੰਡੀਆ 'ਚ ਪਾਈ ਨਹੀਂ ਫਿਰਦੇ ਹੁੰਦੀ ਮੰਡੀਰ, ਮੰਨ ਲਓ ਵੀ ਪਤਲੀ ਚੈਨ ਪਾ ਲਈ, ਕੁਛ ਪਾ ਲਿਆ, ਹੂੰ ਇੱਥੇ ਆ ਕੇ ਤੇ ਬਾਬੇ ਉਹ ਕੜੇ ਹੀ ਕੜੇ। ਇੱਥੇ ਸਿਉਣੇ ਦੀ ਮਾਰਕੀਟ ਜਾ ਕੇ ਇੱਕ ਚੀਜ਼ ਦਾ ਵਹਿਮ ਨਿਕਲਦਾ ਗਾ ਵੀ ਇੱਥੇ ਜਿਹੜੀ ਡੇਲੀ ਦੇ ਟ੍ਰਿਲੀਅਨਸ ਦੀ ਸੇਲ ਆ, ਤੇ ਸੋਚ ਵੀ ਨਹੀਂ ਸਕਦੇ ਵੀ ਤੁਸੀਂ ਕਿੰਨੀ ਨਜਾਇਜ਼ ਇੱਥੇ ਸੇਲ ਹੁੰਦੀ ਉਹ। ਤੇ ਬਾਬਿਓ, ਜੇ ਤੁਸੀਂ ਹੈਗੇ ਹੋ ਅਰਬਪਤੀ ਜਾਂ ਕਰੋੜਪਤੀ ਤਾਂ ਇਹ ਜਿਹੜਾ ਸਿਉਣਾ ਗਾ ਲੈ ਆ ਸਕਦੇ ਹੋ। ਇਹਦੇ 'ਚ ਇਹ ਕੱਪੜਿਆਂ ਉੱਤੋਂ ਦੀ ਪਾਉਣ ਵਾਲਾ ਸਿਉਣੇ ਦਾ ਜੈਸਚਰ ਆ ਤੇ ਆਹ ਓੜਨ ਵਾਲਾ ਜੈਸਚਰ ਆ। ਤੇ ਆਪਣੇ ਰਾਣੀ ਹਾਰ ਲੈ ਲੈਂਦੇ ਆਪਾਂ ਪੰਜ ਸੱਤ ਤੋਲਿਆਂ ਦਾ, ਦਸ ਤੋਲਿਆਂ ਦਾ। ਇੱਥੇ ਰਾਣੀ ਹਾਰ ਦੇਖ ਕੇ ਬਾਬਿਓ ਮਨ ਤੇ ਜਿਹੜੀ ਆ ਵੀ ਐਂ ਉੱਠਦਾ, ਪਤਾ ਲੱਗਦਾ ਵੀ ਬਹੁਤ ਗਰੀਬ ਆ ਆਪਾਂ। ਆ ਬਾਬਿਓ ਬਹੁਤ ਸੋਹਣਾ ਸੈੱਟ ਆ, full body cover, full body cover ਆ ਸਿਉਣੇ ਦਾ। ਨਹੀਂ, ਤੇ ਆਹ ਦੇਖੋ ਬਾਬਿਓ ਸਿਉਣੇ ਦਾ ਬਹੁਤ ਜ਼ਿਆਦਾ ਸੋਹਣਾ ਸਿਸਟਮ ਆ। ਬਾਬੇ ਅਰਬੀ ਦੀ ਦੁਕਾਨ ਆ, ਪੁੱਛ ਕੇ ਵੀਡੀਓ ਬਣਵਾ ਰਹੇ ਆ। ਬਾਅਦ 'ਚ ਇੱਥੇ ਕਾਨੂੰਨ ਬਹੁਤ ਸਖਤ ਨੇ। ਲੋਕਲ ਅਰਬਾਬ ਦੀ ਦੁਕਾਨ ਆ ਕਿਸੇ ਦੀ। ਬਹੁਤ ਸੋਹਣਾ ਸਿਸਟਮ ਆ ਬਾਬਿਓ। ਚੱਲਦੇ ਆ। ਸ਼ੂਟ ਕਰਨ ਤੋਂ ਪਹਿਲਾਂ ਨਾ ਬਾਬੇ ਇੱਥੇ ਹਰ ਚੀਜ਼ ਦੀ ਪਹਿਲਾਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਆ ਕਿਤੇ। ਚਲੋ ਰੂਲ ਇਹਨਾਂ ਦੇ ਸਹੀ ਨੇ, ਬਾਅਦ ਚ ਅਗਲੇ ਦਾ ਕੋਈ ਸਿਸਟਮ ਹੁੰਦਾ ਕੋਈ ਤੁਸੀਂ ਕੋਈ ਉਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਨਾ ਕਰੋ। ਐਵੇਂ ਤੁਰੇ ਜਾਂਦਿਆਂ ਨੂੰ ਕੋਈ ਕੁਝ ਨਹੀਂ ਕਹਿੰਦਾ। ਬਾਬੇ ਇੱਥੇ ਇੱਕ ਆਹ ਬੜਾ ਪੰਗਾ, ਜਿਵੇਂ ਦਿੱਲੀ ਧੋਬੀ ਬਾਜ਼ਾਰ 'ਚ ਨਹੀਂ ਫਿਰਦੇ ਹੁੰਦੇ, ਫਸਟ ਕਾਪੀ ਬੈਗ ਲੈ ਲਓ, ਫਸਟ ਕਾਪੀ ਆਹ ਲੈ ਲਓ, ਫਸਟ ਕਾਪੀ ਉਹ ਲੈ ਲਓ। ਬਾਬੇ ਨਹੀਂ ਲੈਣਾ ਯਾਰ, ਜੇ ਲੈਣਾ ਹੋਊ ਦੱਸ ਦਾਂਗੇ ਅਸੀਂ। ਤੇ ਬਾਬੇ ਉਹ ਮੈਂ ਲੋਕਲ ਕਿਸੇ ਸ਼ਹਿਰ 'ਚ ਇੰਨੀਆਂ ਦੁਕਾਨਾਂ ਨਹੀਂ ਦੇਖੀਆਂ ਹੋਣੀਆਂ ਜਿੰਨੀਆਂ ਉਰੇ ਇਕੱਲੇ ਗੋਲਡ ਦੀਆਂ ਦੁਕਾਨਾਂ ਨੇ। ਰਹੇ ਰੱਬ ਦਾ ਨਾਂ।
ਆ ਕੰਜ਼ ਵਾਲਿਆਂ ਦਾ ਇੱਕ ਹੋਰ ਸ਼ੋਰੂਮ ਆ ਗਿਆ ਬਾਬੂ, ਪਲਾਟੀਨਮ ਮੋਤੀ। ਹਜੇ ਬਾਬੇ ਅੰਦਰ ਜਿਹੜੀਆਂ ਗਲੀਆਂ ਨੇ ਜਾਂ ਹੋਰ ਚੀਜ਼ਾਂ ਨੇ, ਬਹੁਤ ਜ਼ਿਆਦਾ ਕੁਛ ਆ। ਸੇਮ ਇੱਥੇ ਵੀ ਮੈਂ ਦੇਖਿਆ ਵੀ ਜਿੰਨੇ ਅਰੈਬਿਕ ਡਿਜ਼ਾਈਨ ਨੇ ਨਾ, ਉਹ ਫੁੱਲ ਬਾਡੀ ਕਵਰ ਤੱਕ ਵੀ ਨੇ, ਬਟ ਜਿੰਨੇ ਨਾਰਮਲ ਇੰਡੀਅਨ ਡਿਜ਼ਾਈਨ ਨੇ, ਉਹ ਮਤਲਬ ਇੰਨੇ ਜ਼ਿਆਦੇ ਤੁਸੀਂ ਦੇਖੋਗੇ ਤੇ ਵੈਰਾਈਟੀ ਘੱਟ ਆ, ਬਟ ਅਰੈਬਿਕ ਜਿਹੜੀਆਂ ਸ਼ਾਪਸ ਨੇ ਉਹਨਾਂ ਦੇ ਡਿਜ਼ਾਈਨ ਬਹੁਤ ਦਮਦਾਰ ਨੇ। ਤੇ ਬਾਬਿਓ ਆਜੋ ਤੁਹਾਨੂੰ ਇੱਕ ਵੱਡੀ ਰਿੰਗ ਦਿਖਾਈਏ। ਇਹ ਬਾਬਿਓ ਕਹਿੰਦੇ ਗਿਨੀਜ਼ ਬੁੱਕ ਦਾ ਜਿਹੜਾ ਵਰਲਡ ਰਿਕਾਰਡ ਆ, ਇੱਕੀ ਕੈਰਟ ਦੀ ਜਿਹੜੀ ਸੋਨੇ ਦੀ ਰਿੰਗ ਆ, ਆਹ ਵਾਲੀ, weight ਹੈਗਾ ਇਹਦਾ ਅਠਵੰਜਾ ਅਠਵੰਜਾ ਕਿਲੋ, ਅਠਵੰਜਾ ਕਿਲੋ ਦੀ ਇਹ ਕੰਜ਼ ਕਰਕੇ ਬ੍ਰਾਂਡ ਆ, ਇਹਨਾਂ ਦੀ ਰਿੰਗ ਆ ਔਰ ਬਹੁਤ ਸੋਹਣਾ ਲੱਗ ਰਿਹਾ ਇਹਨਾਂ ਦਾ ਸਾਰਾ ਸਿਸਟਮ। ਅੰਦਰੋਂ ਆਪਾਂ ਨੂੰ ਬ੍ਰਦਰ ਨੇ ਅੰਦਰਲੀ ਸ਼ਾਪ ਤੋਂ ਵੀ ਦੱਸਿਆ ਸੀ ਵੀ ਇਹਨਾਂ ਦੀ ਜਿਹੜੀ ਤਰੇਹਠ ਕਿਲੋ ਦੀ ਇਹ ਰਿੰਗ ਦੱਸਿਆ ਸੀ ਉਹਨੇ। ਟੋਟਲ ਜਿਹੜਾ weight ਆ ਉਹ ਤਰੇਹਠ ਕੇਜੀ ਆ, ਤਾਂ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ? ਤੇ ਤਰੇਹਠ ਕੇਜੀ ਮਤਲਬ ਮਾੜੇ ਪੰਜਾਬੀ ਬੰਦੇ ਦਾ ਵੀ weight ਹੋਊ ਨਾ ਜਿਹੜਾ ਤਰੇਹਠ ਕਿਲੋ ਨਹੀਂ ਹੁੰਦਾ, ਇਹਨਾਂ ਨੇ ਸੋਨੇ ਦੀ ਰਿੰਗ ਰੱਖੀ ਹੋਈ ਆ। ਚਲੋ ਦੇਖਦੇ ਹਾਂ ਤਾਂ। ਸ਼ੁਕ ਸ਼ੁਕ ਹਰ ਤਰ੍ਹਾਂ ਦਾ ਮਸਾਲਾ ਇੱਥੇ ਮਿਲਦਾ, ਪਰਫਿਊਮ ਇੱਥੇ ਹੱਥੀਂ ਬਣਾਉਂਦੇ ਆ ਤੇ ਜਿਹੜੀਆਂ ਮੋਮੈਂਟਸ ਹੁੰਦੀਆਂ ਗੀਆਂ, ਮੋਨੂਮੈਂਟਸ ਬੋਲਦੇ ਆ ਆਪਾਂ, ਨਿਸ਼ਾਨੀਆਂ, ਉਹ ਵੀ ਮਿਲਦੀਆਂ। ਜੋ ਮਰਜ਼ੀ ਲੈ ਲਓ ਬਾਬਿਓ। ਸਾਹਮਣੇ ਬਾਬਿਓ ਬਹੁਤ ਸੋਹਣਾ ਪੁਲ ਆ। ਬਾਬਿਓ ਕਾਰਪੇਟ ਦੀ ਦੁਕਾਨ ਆ, ਬਹੁਤ ਵੱਡੀ ਕਾਰਪੇਟ ਦੀ ਦੁਕਾਨ ਆ, ਹੋਲਸੇਲ ਦੀ ਦੁਕਾਨ ਆ। ਇੱਥੋਂ ਤੁਸੀਂ ਘਰਾਂ ਵਾਸਤੇ, ਦੁਕਾਨਾਂ ਵਾਸਤੇ, ਦਫ਼ਤਰਾਂ ਵਾਸਤੇ ਕਾਰਪੇਟ।
ਆ ਸਾਰੀਆਂ ਮਸਾਲੇ ਵਾਲੀਆਂ ਦੁਕਾਨਾਂ ਨੇ ਉਰੇ, ਇਹਨੂੰ ਕਹਿੰਦੇ ਆ ਸਪਾਈਸ ਸੂਕ। ਬਾਬਿਓ, ਇਹ ਆ ਦੁਬਈ ਕ੍ਰੀਕ। ਕ੍ਰੀਕ ਹਾਰਬਰ ਇਹਦੇ ਅੱਗੇ ਸਿਰੇ ਤੇ ਆ ਤੇ ਇੱਕ ਪਾਸੇ ਇਹਦੇ ਸਮੁੰਦਰ ਲੱਗਦਾ। ਇਹ ਆਰਟੀਫਿਸ਼ੀਅਲ ਨਦੀ ਬਣਾਈ ਹੋਈ ਆ ਯੂਏਈ ਗਵਰਨਮੈਂਟ ਨੇ। ਇਹ ਅੱਜ ਦੀ ਨਹੀਂ, ਬਹੁਤ ਪੁਰਾਣੀ ਆ। ਇਹਦੀ ਇੱਕ ਸਾਈਡ ਦੇਰਾ ਤੇ ਦੂਜੀ ਸਾਈਡ ਬੁਰਜਮਾਨ ਆ। ਬੁਰਜਮਾਨ ਤੇ ਦੇਰੇ ਨੂੰ ਵੰਡਦੀ ਆ ਸਾਹਮਣੇ ਅਲਰਸ, ਉਦੋਂ ਉਲਟ ਸਾਈਡ ਅਲਗੋਬੇਗਾ। ਇੱਕ ਜਗ੍ਹਾ ਜਾ ਕੇ ਇਹ ਅੱਧੋ ਅੱਗੇ ਸਮੁੰਦਰ ਨਾਲ ਜਾ ਕੇ ਰਲਦੀ ਹੈ ਇੱਧਰਲੇ ਪਾਸੇ। ਉਹ ਵੱਡਾ ਬ੍ਰਿਜ ਆ ਜਿਹੜਾ ਕਿ ਸੜਕੀ ਯਾਤਰਾ ਨੂੰ ਜੋੜਦਾ। ਇੱਕ ਬ੍ਰਿਜ ਉਹ ਉੱਧਰ ਆ ਬਹੁਤ ਜ਼ਿਆਦਾ ਦੂਰ, ਉਹ ਇੱਥੋਂ ਦਿਖ ਨਹੀਂ ਸਕਦਾ। ਤੇ ਇਹਦੇ 'ਚ ਨਾਰਮਲੀ ਹੁਣ ਤਾਂ ਚਲੋ ਆਬਰਾ ਇੱਕ ਆਹ ਖੜਾ ਗਾ ਆਬਰਾ, ਇਹਨੂੰ ਕਿਸ਼ਤੀ ਕਹਿੰਦੇ, ਆਬਰਾ ਕਹਿੰਦੇ ਇਹਨੂੰ। ਇੱਕ ਆਹ ਖੜਾ ਗਾ ਇੱਧਰ, ਇਹਨੂੰ ਇਹਦੇ ਨਾਲ ਦਿਨੇ ਲੋਕੀ ਇਹਨੂੰ ਪਾਰ ਕਰਦੇ ਆ। ਇਹ ਅਬਰਿਆਂ ਦਾ ਨੰਬਰ ਹੈ, ਸਰਕਾਰੀ ਆਰ ਟੀ ਏ ਦੇ ਅਪਰੂਵ ਨੇ, ਜਿਵੇਂ ਟੈਕਸੀਆਂ ਹੁੰਦੀਆਂ ਨੇ, ਵਾਟਰ ਟੈਕਸੀਆਂ ਨੇ। ਤੇ ਹੁਣ ਹੁਣੇ ਇੱਥੋਂ ਦੀ ਇੱਕ ਵੱਡਾ ਕਰੂਜ਼ ਲੰਘ ਕੇ ਗਿਆ ਦੋ ਕੁ ਮਿੰਟ ਪਹਿਲਾਂ। ਹੋ ਸਕਦਾ ਕੋਈ ਇੱਕ ਅੱਧੇ ਮਿੰਟ 'ਚ ਕੋਈ ਹੋਰ ਵੀ ਆ ਜਾਏ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਨਹੀਂ ਦਿਖਿਆ ਤਾਂ ਸਾਨੂੰ ਵਾਪਸ ਜਾਣਾ ਪਊਗਾ ਕਿ ਮੈਟਰੋ ਦਾ ਜਮਾ ਲਾਸਟ ਟਾਈਮ ਹੋਇਆ ਪਿਆ। ਤੇ ਇੱਧਰੋਂ ਤੁਸੀਂ ਦੇਖੋਗੇ ਨਿਊ ਸੂਕ ਆ ਜਿਹੜਾ, ਨਿਊ ਗੋਲਡ ਸੂਕ ਆ। ਉਹ ਪਿੱਛੇ ਜਿਹੜੀਆਂ ਲਾਈਟਾਂ ਚਮਕਦੀਆਂ ਨੇ ਉਹ ਸਾਰੀਆਂ ਨਿਊ ਸੂਕ ਦੀਆਂ ਨੇ ਤੇ ਆਹ ਸਾਰਾ ਗੋਲਡ ਸੂਕ ਦਾ ਏਰੀਆ, ਦੇਰੇ ਦਾ ਏਰੀਆ, ਠੀਕ ਆ। ਤੇ ਇੱਧਰ ਜਿਹੜਾ ਏਰੀਆ ਹੈਗਾ ਬੁਰਜਮਾਨ ਦਾ, ਇਹ ਸਾਰੀ ਕ੍ਰੀਕ ਦੇ ਨਾਲ ਨਾਲ ਹਿਸਟੋਰੀਕਲ ਬਿਲਡਿੰਗਸ ਬਣੀਆਂ ਹੋਈਆਂ ਨੇ ਜਿਹਨੂੰ ਲੋਕ ਦੇਖਣ ਆਉਂਦੇ ਆ। ਤੇ ਤੁਸੀਂ ਵੀ ਇੱਥੇ ਆ ਕੇ ਇੰਜੋਏ ਕਰ ਸਕਦੇ ਹੋ। ਇਹ ਐਕਟੀਵਿਟੀ ਹੈ ਜਿਹੜੀ ਇੱਥੇ ਕ੍ਰੀਕ ਹਾਰਬਰ ਦੇ ਉੱਤੇ ਜਿਹੜਾ ਡੋ ਕਰੂਜ਼ ਡਿਨਰ ਆ, ਉਹਦੀ ਐਕਟੀਵਿਟੀ ਦੀ ਜਿਹੜੀ ਕੋਸਟਿੰਗ ਆ ਉਹ ਚਾਲੀ ਤੋਂ ਪੰਜਾਹ ਦਰਾਮ ਆ ਜੇ ਇੱਥੇ ਆਉਂਦੇ ਹੋ। ਜੇ ਰੂਮ ਚੋਂ ਪਿਕਅਪ ਡ੍ਰੌਪ ਕਰਾਉਂਦੇ ਹੋ ਤਾਂ ਇਹਦੀ ਇਹਦੀ ਪ੍ਰਾਈਸ ਆ ਜਿਹੜਾ ਉਹ ਸੌ ਦਰਹਮ ਪੈ ਜਾਂਦਾ ਪਰ ਹੈੱਡ। ਤਾਂ ਇਸ ਕਰਕੇ ਅਸੀਂ ਇਹੀ ਸੁਜੈਸਟ ਕਰਦੇ ਹਾਂ ਕਿ ਉਰੇ ਆ ਕੇ ਕਰੋ, ਹਨਾ। ਤੇ ਦੂਸਰੀ ਵੀਰੇ, ਇੱਥੇ ਬੇਸਿਕਲ ਤਿੰਨ ਐਕਟੀਵਿਟੀਆਂ ਨੇ। ਡੈਜ਼ਰਟ ਸਫਾਰੀ ਦਾ ਜਿਹੜਾ ਅੱਜ ਕੱਲ੍ਹ ਪ੍ਰਾਈਸ ਆ ਉਹ ਸੱਤਰ ਤੋਂ ਅੱਸੀ ਦਰਹਮ ਚੱਲ ਰਿਹਾ। ਤੇ ਜਿਹੜੀ ਤੀਸਰੀ ਐਕਟੀਵਿਟੀ ਹੁੰਦੀ ਆ ਸਿਟੀ ਟੂਰ, ਸਿਟੀ ਟੂਰ ਚਾਲੀ ਦਰਹਮ ਪਰ ਹੈੱਡ ਚੱਲ ਰਿਹਾ ਸ਼ੇਅਰਿੰਗ ਬੇਸਿਸ ਤੇ। ਬਾਕੀ ਹਜੇ ਤੱਕ ਦੂਰੋਂ ਦੂਰੋਂ ਕੋਈ ਕਰੂਜ਼ ਨਹੀਂ ਆ ਰਿਹਾ, ਸ਼ਾਇਦ ਹੁਣ ਜਾਣਾ ਹੀ ਪਊ, ਤੁਹਾਨੂੰ ਕਿਸੇ ਦਿਨ ਫੇਰ ਦਿਖਾਵਾਂਗੇ। ਸਾਹਮਣੇ ਇੱਕ ਛੋਟੀ ਬੋਟ ਆ ਰਹੀ ਹੈ। ਬਹੁਤ ਚੌੜੀ ਨਦੀ ਆ, ਕਿਸੇ ਕਿਸੇ ਜਗ੍ਹਾ ਜਾ ਕੇ ਥੋੜੀ ਭੀੜੀ ਆ, ਬਾਕੀ ਬਹੁਤ ਚੌੜੀ ਨਦੀ ਆ ਤੇ ਬਹੁਤ ਸੋਹਣਾ ਵਿਊ ਹੁੰਦਾ ਇਹਦਾ, ਤੁਹਾਨੂੰ ਦਿਨੇ ਵੀ ਦਿਖਾਵਾਂਗੇ। ਸੋ ਹੁਣ ਦੇ ਵਲੌਗ ਲਈ ਇੰਨਾ ਕੁ ਆ, ਧੰਨਵਾਦ। ਹੁਣ ਅਸੀਂ ਵਾਪਸ ਜਾ ਰਹੇ ਹਾਂ ਅਲਰਸ ਮੈਟਰੋ। ਉਹ ਸਾਹਮਣੇ ਪਿੱਲਰ 'ਚੋਂ ਸਿੱਧਾ ਮੈਟਰੋ ਸਟੇਸ਼ਨ ਤੇ ਸਿੱਧੀ ਟ੍ਰੇਨਾਂ ਕੋਲ ਜਾਵਾਂਗੇ। See you guys, bye.